ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਸਵੇਰੇ ਮੱਸਿਆ ਦਾ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ ਹੈ ਜੀ, ਤੇ ਜੇਕਰ ਤੁਸੀਂ ਇਸ ਦਿਨ ਰੋਟੀ ਦਾ ਇਹ ਖਾਸ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੀ ਤਰੱਕੀ ਵੇਖ ਕੇ ਦੁਨੀਆ ਹੈਰਾਨ ਹੋ ਜਾਵੇਗੀ। ਤੁਹਾਡੇ ਕਰਮਾਂ ਦਾ ਫਲ ਤੁਹਾਨੂੰ ਮਿਲ ਜਾਵੇਗਾ, ਸੁਣ ਕੇ ਹੈਰਾਨ ਰਹਿ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪੰਜਵੇਂ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਹੈ ਜੀ ਕਿ ਕਰਮਾਂ ਦਾ ਫਲ ਸਾਨੂੰ ਕਿਵੇਂ ਮਿਲ ਜਾਵੇਗਾ। ਕਰਮਾਂ ਦਾ ਫਲ ਪਹੁੰਚੋ। ਤੁਸੀਂ ਸੋਚੋ ਕਿ ਸਾਨੂੰ ਕਰਮਾਂ ਦਾ ਫਲ ਕਿਵੇਂ ਮਿਲਦਾ ਹੈ। ਤਵੇ ਤੇ ਪਾਈ ਪਹਿਲੀ ਰੋਟੀ ਆਪਣੀ ਕਿਵੇਂ ਕਿਸਮਤ ਬਦਲ ਸਕਦੀ ਹੈ। ਸਾਧ ਸੰਗਤ ਜੀ, ਇਹ ਤਾਂ ਆਪਾਂ ਸਭ ਦੇ ਮੂੰਹੋਂ ਹੀ ਸੁਣਿਆ ਹੈ ਕਿ ਦਾਨ ਪੁੰਨ ਕਰਨ ਦੇ ਨਾਲ ਕਿਸਮਤ ਬਦਲ ਜਾਂਦੀ ਹੈ, ਪਰ ਤਵੇ ਤੇ ਪਾਈ ਪਹਿਲੀ ਰੋਟੀ ਕਿਵੇਂ ਕਿਸਮਤ ਬਦਲ ਸਕਦੀ ਹੈ। ਕਰਮਾਂ ਦਾ ਫਲ ਹਰ ਇੱਕ ਨੂੰ ਮਿਲਦਾ ਹੈ ਤੇ ਅੱਜ ਇਹਦੇ ਬਾਰੇ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸਨ। ਕਹਿੰਦੇ ਕਿ ਉਹਨਾਂ ਦੇ ਘਰ ਵਿੱਚ ਕੁਝ ਸਮਾਂ ਲੰਘਿਆ ਤੇ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਉਸੇ ਦਿਨ ਉਹਦਾ ਪਤੀ ਅਕਾਲ ਚਲਾਣੇ ਕਰ ਗਿਆ। ਹੁਣ ਵਿਚਾਰੀ ਰੋਂਦੀ ਹੋਈ ਸੰਭਾਲਦੀ ਹੋਈ ਆਪਣੇ ਪੁੱਤਰ ਨੂੰ ਘਰ ਲੈ ਕੇ ਤੇ ਹੌਲੀ-ਹੌਲੀ ਪਾਲਣ ਲੱਗੀ। ਲੋਕਾਂ ਦੇ ਘਰ ਵਿੱਚ ਕੰਮ ਕਰਿਆ ਕਰਦੀ ਤੇ ਆਪਣੇ ਪੁੱਤਰ ਨੂੰ ਹੌਲੀ-ਹੌਲੀ ਉਸਨੇ ਵੱਡਾ ਕਰ ਲਿਆ। ਲਗਭਗ ਸੱਤ ਕੁ ਸਾਲਾਂ ਦਾ ਪੁੱਤਰ ਹੋਇਆ ਤੇ ਇੱਕ ਨਾਲ ਦੇ ਨਗਰ 'ਚ ਇੱਕ ਮੇਲਾ ਲੱਗਿਆ। ਸਾਰੇ ਜਾਣੇ ਕਹਿੰਦੇ ਕਿ ਪੁੱਤਰ ਕਹਿੰਦਾ ਮੈਂ ਵੀ ਜਾਣਾ। ਮਾਂ ਹੁਣ ਉਹਦੇ ਪਿਆਰ ਵਿੱਚ ਉਹਨੂੰ ਕਹਿੰਦੀ ਕਿ ਚੱਲ। ਉਹਨੂੰ ਉੱਥੇ ਲੈ ਕੇ ਗਈ। ਉਸ ਸਮੇਂ ਕਹਿੰਦੇ ਕਿ ਉਹਦਾ ਜਿਹੜਾ ਪੁੱਤਰ ਸੀ ਨਾ ਭੀੜ ਦੇ ਵਿੱਚ ਗਵਾਚ ਗਿਆ। ਉਸ ਮਾਂ ਨੇ ਸ਼ਾਮ ਤੱਕ ਪੁੱਤਰ ਨੂੰ ਲੱਭਿਆ ਪਰ ਨਾ ਲੱਭਿਆ। ਰੋਂਦੀ ਕਲਪਦੀ ਘਰ ਵਾਪਸ ਆ ਗਈ। ਹੁਣ ਨਾ ਉਹ ਵਿਚਾਰੀ ਲੋਕਾਂ ਦੇ ਘਰ ਕੰਮ ਕਰਕੇ ਆਪਣਾ ਗੁਜ਼ਾਰਾ ਕਰਿਆ ਕਰਦੀ ਸੀ। ਉਹਨੇ ਅੱਜ ਜਦੋਂ ਤਵੇ ਤੇ ਪਹਿਲੀ ਰੋਟੀ ਪਾਈ ਤੇ ਉਹ ਜੇ ਸੜ ਵੀ ਜਾਂਦੀ। ਸੋਚਣ ਲੱਗੀ, ਇਹਨੂੰ ਹੁਣ ਮੈਂ ਪਾਸੇ ਕੀ ਸੁੱਟਣਾ ਹੈ, ਘਰ ਦੇ ਕੋਲ ਜਿਹੜਾ ਕੰਧ ਕੌਲਾ ਬਣਿਆ ਹੋਇਆ ਹੈ, ਜਿੱਥੇ ਗੇਟ ਹੁੰਦਾ ਹੈ, ਉੱਥੇ ਜਾ ਕੇ ਉਹਨੂੰ ਰੱਖ ਆਉਂਦੀ। ਇੰਨੇ ਨਾਲ ਇੱਕ ਉੱਥੋਂ ਸੰਤ ਫਕੀਰ ਜੀ ਲੰਘਿਆ। ਉਹ ਰੋਟੀ ਚੁੱਕ ਕੇ ਲੈ ਗਿਆ, ਨਾਲੇ ਉੱਚੀ ਸਾਰੀ ਕਹਿ ਗਿਆ ਕਿ ਜੋ ਦਿਓਗੇ ਉਹੀ ਵਾਪਸ ਆਵੇਗਾ, ਚੰਗਾ ਕਰੋਗੇ ਚੰਗਾ ਹੋਵੇਗਾ, ਮਾੜਾ ਕਰੋਗੇ ਮੁੜ ਕੇ ਤੁਹਾਡੇ ਕੋਲ ਵਾਪਸ ਜ਼ਰੂਰ ਆਵੇਗਾ।
ਉਹ ਬੀਬੀ ਰੋਜ਼ ਹੀ ਉਸ ਸੰਤ ਫਕੀਰ ਦੇ ਪਿੱਛੇ ਜਾਂਦੀ ਤੇ ਜਾ ਕੇ ਉਹ ਗੱਲ ਦਾ ਜਵਾਬ ਜਿਹੜਾ ਸੀ ਮੰਗਣਾ ਚਾਹੁੰਦੀ ਸੀ ਕਿ ਤੁਸੀਂ ਕਹਿੰਦੇ ਕੀ ਹੋ ਤੇ ਹੋਰ ਤੇ ਹੋਰ ਇਹਦਾ ਭਾਵ ਕੀ ਹੈ, ਪਰ ਉਹ ਫਕੀਰ ਓਨਾ ਚਿਰ ਨੂੰ ਚਲੇ ਜਾਂਦੇ। ਹੁਣ ਬੀਬੀ ਨੇ ਵੇਖਿਆ ਕਿ ਸੰਤ ਫਕੀਰ ਆ ਕੇ ਰੋਟੀ ਲੈ ਗਏ ਤੇ ਚੱਲ ਜਿਹੜੀ ਮੈਂ ਤਵੇ ਤੇ ਪਾਈ ਪਹਿਲੀ ਰੋਟੀ ਸੀ ਪਾਉਣੀ ਸੀ, ਉਹ ਇਸੇ ਸੰਤ ਫਕੀਰ ਨੂੰ ਮੈਂ ਹੁਣ ਦੇ ਦਿਆ ਕਰੂੰਗੀ। ਹੁਣ ਉਹਨੇ ਕੀ ਕਰਿਆ ਕਰਨਾ ਕਿ ਤਵੇ ਤੇ ਜਿਹੜੀ ਪਹਿਲੀ ਰੋਟੀ ਪਾਇਆ ਕਰਨੀ, ਉਹਨੂੰ ਬੜੇ ਹੀ ਪੌਣੇ ਦੇ ਵਿੱਚ ਲਵੇਟ ਕੇ ਉੱਥੇ ਹੀ ਕੌਲੇ ਤੇ ਰੱਖ ਦਿਆ ਕਰਨੀ। ਹੁਣ ਸੰਤ ਫਕੀਰ ਨੇ ਰੋਜ਼ ਆਇਆ ਕਰਨਾ ਤੇ ਉਹ ਰੋਟੀ ਉੱਥੋਂ ਚੁੱਕ ਕੇ ਲੈ ਜਾਇਆ ਕਰਨੀ ਤੇ ਉੱਚੀ ਸਾਰੀ ਕਹਿ ਦਿਆ ਕਰਨਾ, ਜੋ ਦਿਓਗੇ ਉਹੀ ਪਾਓਗੇ, ਚੰਗਾ ਦਵੋਗੇ ਮੁੜ ਕੇ ਤੁਹਾਡੇ ਕੋਲ ਜ਼ਰੂਰ ਆਵੇਗਾ, ਮਾੜਾ ਕਰੋਗੇ ਉਹ ਵੀ ਮੁੜ ਕੇ ਹੀ ਤੁਹਾਡੇ ਕੋਲ ਆਉਣਾ ਹੈ। ਬੀਬੀ ਨੇ ਜਦੋਂ ਤੱਕ ਜਾਇਆ ਕਰਨਾ, ਸੰਤ ਫਕੀਰ ਨੇ ਇੱਕ ਵਾਰ ਵੀ ਪਿੱਛੇ ਮੁੜ ਕੇ ਬੀਬੀ ਵੱਲ ਨਾ ਵੇਖਿਆ ਕਰਨਾ ਤੇ ਰੋਟੀ ਲੈ ਕੇ ਚਲੇ ਜਾਇਆ ਕਰਨਾ। ਹੁਣ ਆਪਣੇ ਘਰਾਂ ਵਿੱਚ ਆਮ ਹੁੰਦਾ ਹੈ, ਆਪਾਂ ਜਦੋਂ ਕੋਈ ਕੁਝ ਕਹਿ ਜਾਂਦਾ ਹੈ ਤਾਂ ਆਪਾਂ ਉਸ ਗੱਲ ਦਾ ਜਵਾਬ ਜਿੰਨਾ ਚਿਰ ਨਾ ਮਿਲੇ ਓਨਾ ਚਿਰ ਸਾਨੂੰ ਖਿੱਚ ਜਿਹੀ ਪੈਂਦੀ ਰਹਿੰਦੀ ਹੈ ਕਿ ਆਪਾਂ ਉਸ ਸਮੇਂ ਦਾ ਇੰਤਜ਼ਾਰ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ ਕਿ ਜਿਸ ਸਮੇਂ ਕਿਹਾ ਜਾਂਦਾ ਹੈ ਕਿ ਉਸ ਸਮੇਂ ਵਿੱਚ ਆਪਾਂ ਨੂੰ ਜਦੋਂ ਜਵਾਬ ਮਿਲੇ ਉਸ ਸਮੇਂ ਦਾ ਜ਼ਰੂਰ ਇੰਤਜ਼ਾਰ ਕਰਿਆ ਕਰੋ। ਸਬਰ ਤੇ ਸੰਤੋਖ ਦੀ ਦਾਤ ਹਮੇਸ਼ਾ ਮੰਗਿਆ ਕਰੋ। ਇਹ ਦਾਤ ਹੀ ਸਾਨੂੰ ਉੱਥੇ ਲੈ ਜਾਵੇਗੀ ਤੇ ਕਰਮਾਂ ਦਾ ਫਲ ਸਾਨੂੰ ਪ੍ਰਾਪਤ ਕਰ ਦੇਵੇਗੀ। ਕਰਮਾਂ ਦਾ ਫਲ ਸਾਨੂੰ ਹਮੇਸ਼ਾ ਸਮਝਿਆਂ ਹੀ ਮਿਲਣਾ ਹੈ। ਕਰਮ ਮੁੜ ਕੇ ਹਮੇਸ਼ਾ ਸਾਡੇ ਕੋਲ ਆਉਣੇ ਹਨ। ਐਵੇਂ ਕਰਦਿਆਂ ਕਰਦਿਆਂ ਉਹ ਬੀਬੀ ਦੇ ਘਰੋਂ ਜਿਹੜਾ ਪ੍ਰਸ਼ਾਦਾ ਲੈ ਕੇ ਜਾਂਦਾ ਸੀ ਨਾ, ਉਹ ਦਸ ਸਾਲ ਦਾ ਸਮਾਂ ਲੰਘ ਗਿਆ। ਹੁਣ ਬੀਬੀ ਥੋੜ੍ਹਾ ਪਹਿਲਾਂ ਹੀ ਉਹ ਵਿਚਾਰੀ ਵੀ ਬਿਰਧ ਅਵਸਥਾ ਵਿੱਚ ਹੁਣ ਹੋ ਚੁੱਕੀ ਸੀ। ਕਿਹਾ ਜਾਂਦਾ ਹੈ ਨਾ, ਜਦੋਂ ਰੋਗ ਤੇ ਚਿੰਤਾ ਹੋਵੇ ਮਨੁੱਖ ਫਿਰ ਜਲਦੀ ਬੁਢਾਪੇ ਵਿੱਚ ਆ ਜਾਂਦਾ ਹੈ ਤੇ ਉਹ ਬੀਬੀ ਦੇ ਨਾਲ ਹੋਇਆ। ਇਹ ਆਪਣੀ ਉਮਰ ਦੇ ਨਾਲੋਂ ਬਹੁਤ ਜ਼ਿਆਦਾ ਛੇਤੀ ਬੁਢਾਪੇ ਵਿੱਚ ਚਲੀ ਗਈ। ਲੋਕਾਂ ਦੇ ਘਰ ਕੰਮ ਕਰਕੇ ਜਦੋਂ ਆਇਆ ਕਰਦੀ ਤੇ ਥੱਕੀ ਹਾਰੀ ਪ੍ਰਸ਼ਾਦਾ ਬਣਾ ਕੇ, ਪਰ ਉਹ ਸੰਤ ਫਕੀਰ ਦਾ ਪ੍ਰਸ਼ਾਦਾ ਜ਼ਰੂਰ ਕੱਢਦੀ ਸੀ। ਹੁਣ ਸੰਤ ਫਕੀਰ ਦੇ ਮੂੰਹੋਂ ਇੱਕੋ ਹੀ ਗੱਲ ਸੁਣਦੀ। ਉਹਨੂੰ ਇੱਕ ਦਿਨ ਬੜਾ ਗੁੱਸਾ ਆਇਆ, ਕਹਿੰਦੀ ਰੋਜ਼-ਰੋਜ਼ ਇਹਦੇ ਲਈ ਨਾਲੇ ਤਾਂ ਪ੍ਰਸ਼ਾਦਾ ਤਿਆਰ ਕਰਦੀ ਹਾਂ, ਨਾਲੇ ਉੱਚੀ ਸਾਰੀ ਬੋਲ ਕੇ ਤੁਰ ਜਾਂਦਾ, ਜੋ ਦੋਗੇ ਵਾਪਸ ਆਵੇਗਾ, ਚੰਗਾ ਕਰੋਗੇ ਚੰਗਾ ਆਵੇਗਾ, ਮਾੜਾ ਕਰੋਗੇ ਤੇ ਮਾੜਾ ਆਵੇਗਾ। ਇਹ ਬਾਬਾ ਮੇਰੀ ਗੱਲ ਦਾ ਜਵਾਬ ਵੀ ਨਹੀਂ ਦਿੰਦਾ। ਕਹਿੰਦੀ ਕਿ ਅੱਜ ਮੈਂ ਆਪਣੀ ਮੁੱਠ ਵਿੱਚ ਰੋਟੀ ਰੱਖਣੀ ਹੈ ਤੇ ਨਾਲੇ ਚੂੰਡੀ ਭਰ ਕੇ ਜ਼ਹਿਰ ਦੀ ਇਹਦੀ ਰੋਟੀ ਵਿੱਚ ਪਾ ਦੇਣੀ ਹੈ, ਅੱਜ ਇਹਦਾ ਖਤਮ ਹੀ ਕੰਮ ਕਰ ਦੇਣਾ ਹੈ। ਹੁਣ ਨਾ ਮਨ ਵਿੱਚ ਇੰਨਾ ਮਾੜਾ ਸੋਚਣ ਲੱਗ ਗਿਆ। ਜਦੋਂ ਉਹ ਮਨ ਵਿੱਚ ਮਾੜੇ ਵਿਚਾਰ ਆਉਂਦੇ ਹਨ ਤਾਂ ਮਨ ਉੱਤੇ ਹਾਵੀ ਹੋ ਜਾਂਦੇ ਹਨ। ਆਪਾਂ ਫਿਰ ਕੁਝ ਵੀ ਮਾੜਾ ਕਰਨ ਲਈ ਸਾਧ ਸੰਗਤ ਜੀ ਤਿਆਰ ਹੋ ਜਾਂਦੇ ਹਾਂ।
ਪਤਾ ਕਦੋਂ ਹੁੰਦਾ ਹੈ ਇਸ ਤਰ੍ਹਾਂ? ਜਦੋਂ ਆਪਾਂ ਨਾਮ ਨਹੀਂ ਜਪਦੇ। ਜਿਸ ਘਰ ਵਿੱਚ ਨਾਮ ਜਪਿਆ ਜਾਂਦਾ ਹੈ, ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈ ਸਵੇਰੇ ਸ਼ਾਮ, ਜਿਵੇਂ ਸਵੇਰੇ ਉਹ ਘਰ ਜਪਜੀ ਸਾਹਿਬ ਦਾ ਪਾਠ ਹੋਵੇ, ਉਸ ਘਰ ਵਿੱਚ ਕਹਿੰਦੇ ਕਿ ਕੋਈ ਦੁੱਖ ਨਹੀਂ ਆਉਂਦਾ। ਸ਼ਾਮ ਸਮੇਂ ਕੀਰਤਨ ਸੋਹਿਲਾ ਜੀ ਦਾ ਪਾਠ ਹੋਵੇ, ਉਸ ਘਰ ਵਿੱਚ ਦੁੱਖ ਨੇੜੇ ਨਹੀਂ ਆਉਂਦੇ। ਜਦੋਂ ਆਪਣੇ ਮਨ ਵਿੱਚ ਇਹ ਮਾੜੇ ਵਿਚਾਰ ਆਉਣ ਲੱਗ ਜਾਣ ਤਾਂ ਸਮਝ ਲਵੋ ਜੋ ਜਲਦੀ ਤੋਂ ਜਲਦੀ ਪਰਮਾਤਮਾ ਵਾਲੇ ਪਾਸੇ ਨੂੰ ਤੁਰ ਪਾਓ। ਹੁਣ ਬੀਬੀ ਦੇ ਮਨ ਤੇ ਉਹ ਨਕਾਰਾਤਮਕਤਾ ਇੰਨੀ ਜ਼ਿਆਦਾ ਛਾ ਚੁੱਕੀ ਸੀ ਕਿ ਉਹਨੇ ਜਿਹੜਾ ਪੇੜਾ ਵੇਲਿਆ ਸੀ ਉਹਦੇ ਵਿੱਚ ਚੂੰਡੀ ਜ਼ਹਿਰ ਦੀ ਪਾਈ ਤੇ ਰੋਟੀ ਵੇਲ ਕੇ ਤਵੇ ਦੇ ਉੱਤੇ ਰੱਖ ਦਿੱਤੀ। ਹੁਣ ਨਾ ਕੁਝ ਸਮਾਂ ਹੋਇਆ ਤੇ ਹੁਣ ਮਨ ਵਿੱਚ ਜਦੋਂ ਗੁੱਸਾ ਆਉਂਦਾ ਹੈ ਤੇ ਜਦੋਂ ਪਾਣੀ ਜਿਵੇਂ ਗਰਮ ਹੁੰਦਾ ਹੈ ਉਹ ਕਿਵੇਂ ਉਬਾਲੇ ਮਾਰਦਾ ਹੈ, ਠੰਡਾ ਹੋਣ ਤੇ ਫਿਰ ਕਿਵੇਂ ਸ਼ਾਂਤ ਹੋ ਜਾਂਦਾ ਹੈ। ਹੁਣ ਬੀਬੀ ਦੇ ਮਨ ਵਿੱਚ ਪਹਿਲਾਂ ਬੜਾ ਗੁੱਸਾ ਸੀ, ਫਿਰ ਥੋੜ੍ਹੀ ਦੇਰ ਬਾਅਦ ਮਨ ਵਿੱਚ ਆਇਆ ਕਿ ਮਨਾ ਤੂੰ ਇਹ ਕੀ ਬਾਬੇ ਨਾਲ ਕੁਫਰ ਕਮਾਉਣ ਲੱਗੀ ਹੈ, ਇਹ ਬਾਬੇ ਨੇ ਤੇਰਾ ਕੀ ਵਿਗਾੜਿਆ? ਨਹੀਂ ਜਵਾਬ ਦਿੰਦਾ ਤਾਂ ਕੋਈ ਨਾ। ਛੇਤੀ ਛੇਤੀ ਭੱਜੀ ਗਈ ਤੇ ਪੌਣਾ ਚੁੱਕਿਆ ਤੇ ਉਹ ਜਿਹੜੀ ਰੋਟੀ ਸੀ ਨਾ ਉਹਨੂੰ ਵਗਾ ਕੇ ਉਹਨੂੰ ਆਪਣੀ ਮਿੱਟੀ ਥੱਲੇ ਦੱਬ ਦਿੱਤਾ। ਹੁਣ ਨਾ ਉਹਦਾ ਇੱਕ ਪ੍ਰਸ਼ਾਦਾ ਬਣਾਇਆ ਤੇ ਉਹ ਪ੍ਰਸ਼ਾਦਾ ਜਾ ਕੇ ਫਿਰ ਉਸ ਬੀਬੀ ਨੇ ਰੋਜ਼ਾਨਾ ਦੀ ਤਰ੍ਹਾਂ ਚੰਗੇ ਆਟੇ ਦਾ ਇੱਕ ਪ੍ਰਸ਼ਾਦਾ ਬਣਾਇਆ, ਫਿਰ ਉਸ ਕੰਧ ਕੌਲੇ ਤੇ ਜਾ ਕੇ ਰੱਖ ਆਈ। ਇੱਕ ਸੰਤ ਫਕੀਰ ਉਹੀ ਜਿਹੜੇ ਸਨ ਉਹ ਆ ਕੇ ਤੇ ਚੁੱਕ ਕੇ ਲੈ ਗਏ। ਨਾਲੇ ਉੱਚੀ ਸਾਰੀ ਫਿਰ ਕਹਿ ਗਏ, ਜੋ ਦਿਓਗੇ ਉਹੀ ਮੁੜ ਆਵੇਗਾ, ਚੰਗਾ ਕਰੋਗੇ ਚੰਗਾ ਹੋਵੇਗਾ, ਮਾੜਾ ਕਰੋਗੇ ਤੁਹਾਡੇ ਕੋਲ ਆਵੇਗਾ। ਇੰਨਾ ਕਹਿ ਕੇ ਜਦੋਂ ਚਲੇ ਗਏ ਤਾਂ ਹੁਣ ਨਾ ਉਹ ਸੰਤ ਫਕੀਰ ਜਿਹੜੀ ਰੋਟੀ ਲੈ ਕੇ ਗਏ, ਜਦੋਂ ਪਿੰਡ ਤੋਂ ਬਾਹਰ ਗਏ ਤਾਂ ਇੱਕ ਨੌਜਵਾਨ ਬੱਚਾ ਫੱਟੇ ਪੁਰਾਣੇ ਕੱਪੜੇ ਤੇ ਹੱਡ ਨਿਕਲੇ ਪਏ ਹਨ, ਆ ਕੇ ਉਹ ਪਿੰਡ ਦੀ ਜੂਹ ਤੋਂ ਬਾਹਰ ਡਿੱਗ ਪਿਆ। ਉੱਥੇ ਉਹ ਫਕੀਰ ਬਾਬੇ ਨੇ ਉਹਨੂੰ ਚੁੱਕ ਲਿਆ। ਆਪਣਾ ਉਹਨਾਂ ਦੇ ਕੋਲ ਕਮੰਡਲ ਸੀ, ਉਹਦੇ ਵਿੱਚੋਂ ਪਾਣੀ ਪਿਆਇਆ। ਫਿਰ ਉਹ ਜਿਹੜਾ ਪ੍ਰਸ਼ਾਦਾ ਮਾਈ ਦੇ ਘਰੋਂ ਲੈ ਕੇ ਆਇਆ ਸੀ ਉਹਨੂੰ ਖਵਾਇਆ। ਹੁਣ ਦੁਪਹਿਰੇ ਹੀ ਡਿੱਗਿਆ ਸੀ ਤੇ ਸ਼ਾਮ ਤੱਕ ਉਸ ਨੂੰ ਕੁਝ ਹੋਸ਼ ਆ ਗਈ। ਹੁਣ ਉਹਨੇ ਸੰਤ ਫਕੀਰ ਤੋਂ ਆਗਿਆ ਲਈ ਤੇ ਸ਼ਾਮ ਨੂੰ ਬੂਹਾ ਖੜਕਾਇਆ। ਮਾਈ ਨੇ ਕਿਹਾ, ਮੇਰੇ ਘਰ ਵਿੱਚ ਕੋਈ ਆਉਂਦਾ ਜਾਂਦਾ ਨਹੀਂ, ਅੱਜ ਕਿਵੇਂ ਬੂਹਾ ਖੜਕ ਗਿਆ? ਮਾਈ ਭੱਜੀ ਭੱਜੀ ਗਈ ਤੇ ਜਾ ਕੇ ਬੂਹਾ ਖੋਲ੍ਹਿਆ ਤੇ ਵੇਖਿਆ ਇੱਕ ਨੌਜਵਾਨ ਸੀ। ਚੰਗੀ ਤਰ੍ਹਾਂ ਤੱਕਣ ਤੇ ਪਤਾ ਲੱਗਿਆ ਕਿ ਇਹਦਾ ਕੁਝ ਹੁਲੀਆ ਤਾਂ ਮੇਰੇ ਬੱਚੇ ਵਰਗਾ ਲੱਗਦਾ ਹੈ। ਉਹਨੇ ਝੱਟ ਨਾਲ ਆਪਣੇ ਸੀਨੇ ਨਾਲ ਲਾਇਆ ਤੇ ਉਹ ਮਾਂ ਕਹਿ ਗਈ। ਮਾਂ ਬੜੀ ਖੁਸ਼ ਹੋਈ। ਮਾਂ ਨੇ ਉਹਦੇ ਹਾਲਾਤ ਵੇਖੇ, ਫਟੇ ਪੁਰਾਣੇ ਕੱਪੜੇ ਤੇ ਹੱਡ ਨਿਕਲੇ ਹਨ। ਮਾਂ ਕਹਿੰਦੀ ਕਿ ਪੁੱਤਰ ਤੂੰ ਕਿੱਥੇ ਸੀ, ਕਿਵੇਂ ਤੂੰ ਆਇਆ ਹੀ ਨਹੀਂ ਇੰਨੀ ਦੇਰ ਦਾ? ਕਹਿੰਦੇ ਕਿ ਮਾਂ ਮੈਂ ਉੱਥੇ ਗਵਾਚ ਗਿਆ ਸੀ ਨਾ, ਮੈਂ ਤੁਰਦੇ ਤੁਰਦੇ ਇੱਕ ਸੇਠ ਦੇ ਘਰ ਗਿਆ ਸੀ। ਉਹ ਸੇਠ ਦੇ ਨਾ ਮੈਨੂੰ ਆਪਣੇ ਘਰ ਗੁਲਾਮਾਂ ਵਾਂਗੂ ਨੌਕਰ ਬਣਾ ਕੇ ਰੱਖਿਆ, ਪਰ ਪਤਾ ਨਹੀਂ ਕਿਵੇਂ ਉਹਦੇ ਮਨ 'ਚ ਦਇਆ ਆਈ ਤੇ ਉਹਨੇ ਕਿਹਾ ਤੂੰ ਜਾ, ਮੈਂ ਉੱਥੋਂ ਬਚਦਾ ਬਚਾਉਂਦਾ ਇੱਥੇ ਆਇਆ ਹਾਂ, ਪਰ ਹਾਲਾਤ ਇੰਨੇ ਮਾੜੇ ਹੋ ਚੁੱਕੇ ਹਨ। ਕਹਿੰਦਾ ਕਿ ਪਿੰਡ ਤੋਂ ਬਾਹਰ ਆ ਕੇ ਮੈਂ ਬੇਹੋਸ਼ ਹੋ ਕੇ ਡਿੱਗ ਗਿਆ।
ਇੱਕ ਸੰਤ ਫਕੀਰ ਆਏ ਤੇ ਉਹਨਾਂ ਪਾਣੀ ਪਿਆਇਆ ਤੇ ਇੱਕ ਪ੍ਰਸ਼ਾਦਾ ਖਵਾਇਆ ਤੇ ਮੇਰੇ ਵਿੱਚ ਥੋੜ੍ਹੀ ਜਿਹੀ ਜਾਨ ਆਈ। ਮਾਂ ਨੇ ਪੁੱਛਿਆ ਕਿ ਕਿਵੇਂ ਦੇ ਸਨ ਸੰਤ ਫਕੀਰ ਤੇ ਕੀ ਪਾਇਆ ਹੋਇਆ ਸੀ ਉਹਨਾਂ ਨੇ? ਉਹਨੇ ਦੱਸਿਆ ਜੀ ਚਿੱਟਾ ਚੋਲਾ ਪਾਇਆ ਹੋਇਆ ਸੀ, ਹੱਥ ਵਿੱਚ ਗੜਵਾ ਸੀ ਤੇ ਉੱਚੀ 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 ਕਹੀ ਜਾਂਦੇ ਸਨ, ਜੋ ਦਵੋਗੇ ਮੁੜ ਕੇ ਆਵੇਗਾ, ਚੰਗਾ ਕਰੋਗੇ ਚੰਗਾ ਹੋਵੇਗਾ, ਮਾੜਾ ਕਰੋਗੇ ਮਾੜਾ ਹੋਵੇਗਾ। ਮਾਈ ਨੇ ਇੱਕੋ ਦਮ ਆਪਣਾ ਜਿਹੜਾ ਉਹ ਉਹਦੇ ਮੱਥੇ ਤੇ ਹੱਥ ਮਾਰਿਆ ਕਿ ਮਨਾ ਤੂੰ ਕੀ ਕਰਨ ਚੱਲਿਆ ਸੀ? ਜੇ ਅੱਜ ਉਹ ਪ੍ਰਸ਼ਾਦਾ ਜ਼ਹਿਰ ਵਾਲਾ ਮੈਂ ਸੰਤ ਫਕੀਰ ਨੂੰ ਦੇ ਦਿੰਦੀ ਤਾਂ ਉਹ ਤੇਰੇ ਪੁੱਤਰ ਨੇ ਹੀ ਤਾਂ ਖਾਣਾ ਸੀ ਤੇ ਫਿਰ ਉਹਨੇ ਅਕਾਲ ਚਲਾਣੇ ਕਰ ਜਾਣੇ ਸਨ। ਮਾਈ ਨੇ ਹੁਣ ਸੰਤ ਫਕੀਰ ਦੀ ਗੱਲ ਨੂੰ ਸਮਝ ਚੁੱਕੀ ਸੀ। ਮਾਈ ਨੇ ਅਗਲੇ ਦਿਨ ਉੱਥੇ ਪ੍ਰਸ਼ਾਦਾ ਰੱਖਿਆ, ਪਰ ਉਹ ਪ੍ਰਸ਼ਾਦਾ ਲੈਣ ਸੰਤ ਫਕੀਰ ਨਾ ਆਏ। ਉਹ ਸਮਝ ਗਈ ਕਿ ਉਹ ਰੋਜ਼ ਉਹਦੇ ਹੱਥੋਂ ਜਿਹੜਾ ਇੱਕ ਪ੍ਰਸ਼ਾਦੇ ਦਾ ਦਾਨ ਕਰਵਾਉਂਦੇ ਸਨ, ਇਸੇ ਕਰਕੇ ਹੀ ਉਹਦੇ ਪੁੱਤਰ ਨੂੰ ਉਹਦਾ ਫਲ ਮਿਲਿਆ ਹੈ ਤੇ ਉਹਦੇ ਬੁਢਾਪੇ ਦਾ ਸਹਾਰਾ ਬਣ ਚੁੱਕਾ ਹੈ। ਕਈ ਵਾਰ ਸਾਨੂੰ ਪਤਾ ਨਹੀਂ ਹੁੰਦਾ ਸਾਡਾ ਆਪਣਾ ਕੋਈ ਰੱਬੀ ਰੂਹ ਦੇ ਵੱਲੋਂ ਕੋਈ ਦਾਨ ਪੁੰਨ ਕਰਵਾਉਂਦੇ ਹਨ, ਅੱਗੇ ਚੱਲ ਕੇ ਸਾਡੇ ਫਿਰ ਦੁੱਖ ਤੇ ਪਰੇਸ਼ਾਨੀਆਂ ਘੱਟ ਹੋ ਜਾਂਦੀਆਂ ਹਨ। ਉਹ ਇੱਕ ਪ੍ਰਸ਼ਾਦੇ ਦਾ ਫਲ ਉਹਦੇ ਕਰਮਾਂ ਦਾ ਫਲ ਬਣ ਜਾਂਦਾ ਹੈ ਜਿਹੜੇ ਰੋਜ਼ ਦਾਨ ਕਰਦੇ ਹਾਂ। ਜਿਵੇਂ ਉਹਦੇ ਪੁੱਤਰ ਦੇ ਰੂਪ ਵਿੱਚ ਉਹਨੂੰ ਦਾਨ ਰੂਪ ਦੇ ਵਿੱਚ ਫਲ ਪ੍ਰਾਪਤ ਹੋ ਗਿਆ। ਜੇ ਉਹ ਉਸ ਦਿਨ ਮਾੜਾ ਕਰਦੀ ਤਾਂ ਉਹਦੇ ਪੁੱਤਰ ਨੂੰ ਮਾੜਾ ਫਲ ਮਿਲਣਾ ਸੀ। ਇਸ ਲਈ ਕਿਹਾ ਜਾਂਦਾ ਸਾਧ ਸੰਗਤ ਜੀ ਕਿ ਤਵੇ ਤੇ ਪਾਈ ਪਹਿਲੀ ਇੱਕ ਰੋਟੀ ਤੁਹਾਡੀ ਕਿਸਮਤ ਬਦਲ ਸਕਦੀ ਹੈ, ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੀ ਹੈ। ਸਾਧ ਸੰਗਤ ਜੀ, ਤੁਹਾਨੂੰ ਪਤਾ ਹੀ ਹੈ, ਆਪਾਂ ਆਮ ਹੀ ਸੁਣਦੇ ਹਾਂ ਕਿ ਕਰਮਾਂ ਦਾ ਫਲ ਮੁੜ ਕੇ ਜ਼ਰੂਰ ਆਉਂਦਾ ਹੈ। ਚੰਗਾ ਕਰੋਗੇ ਚੰਗਾ ਹੋਵੇਗਾ, ਮਾੜਾ ਕਰੋਗੇ ਦੁੱਖ ਪਰੇਸ਼ਾਨੀਆਂ ਆ ਜਾਣਗੀਆਂ। ਆਪਾਂ ਇਸ ਲਈ ਚੰਗਾ ਹੀ ਕਰਨਾ ਹੈ, ਮਾੜਾ ਨਹੀਂ ਕਰਨਾ। ਸਾਡੇ ਦਿਮਾਗ ਦੀ ਸੋਚਣੀ ਚੰਗੀ ਹੋਣੀ ਚਾਹੀਦੀ ਹੈ। ਫਿਰ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਹੋਰ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦੇਣਾ ਜੀ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਲਾਈਕ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।